ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam Punjab TV ਦੇ ਨਾਲ। ਦੋਸਤੋ, ਆਪਾਂ ਮੌਸਮ ਦੀ ਗੱਲਬਾਤ ਕਰਨ ਲੱਗੇ ਹਾਂ ਤੇ ਇੱਕ ਸਿਸਟਮ ਆ ਜਿਹੜਾ ਉਹ ਕਦੋਂ ਆ ਰਿਹਾ, ਉਹਦੇ ਬਾਰੇ ਗੱਲਬਾਤ ਕਰਾਂਗੇ ਤੇ ਧੁੰਦ ਬਾਰੇ ਗੱਲਬਾਤ ਕਰਾਂਗੇ, ਕਿੰਨੇ ਕੁ ਚਾਂਸ ਨੇ ਧੁੰਦ ਦੇ ਜਿਹੜੇ ਕੱਲ੍ਹ ਨੂੰ, ਤੇ ਉਹ ਸਾਰੀ ਗੱਲਬਾਤ ਕਰਾਂਗੇ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel mosam Punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਆਵਾਜ਼ ਬਾਰੇ ਜ਼ਰੂਰ ਦੱਸ ਦਿਓ ਕਿ ਆਵਾਜ਼ ਸਹੀ ਆ ਰਹੀ ਹੈ ਜੀ, ਤਾਂ ਕਮੈਂਟ ਜ਼ਰੂਰ ਕਰ ਦਿਓ। ਕੋਈ ਵੀ ਸੱਜਣ ਮਿੱਤਰ ਜਿਹੜਾ ਸਾਡੇ ਨਾਲ ਪਹਿਲੀ ਵਾਰੀ ਜੁੜੂਗਾ, ਉਹ ਜ਼ਰੂਰ ਕਮੈਂਟ ਕਰ ਦਿਓ ਤਾਂ ਕਿ ਤੁਹਾਡੇ ਤੱਕ ਸਹੀ ਤੇ ਸਟੀਕ ਜਾਣਕਾਰੀ ਹੈ ਜਿਹੜੀ ਉਹ ਮੌਸਮ ਦੀ ਅਸੀਂ ਪਹੁੰਚਾ ਸਕੀਏ। ਤੇ ਕਿਉਂਕਿ ਅਸੀਂ ਆਪਦੇ ਵੱਲੋਂ ਕੁਝ ਨਹੀਂ ਦੱਸਦੇ ਜੀ, ਤੇ ਜੋ ਵੀ ਅਪਡੇਟ ਦਿੰਦੇ ਆ ਉਹ ਤੁਹਾਡੇ ਤੱਕ ਮੌਸਮ ਵਿਭਾਗ ਦੀਆਂ ਸਾਈਟਾਂ ਤੋਂ ਦੇਖ ਕੇ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਆ। ਤੇ ਇੱਕ ਸਿਸਟਮ ਬਾਰੇ ਵੀ ਗੱਲਬਾਤ ਕੀਤੀ ਸੀ ਪਿਛਲੇ ਦਿਨਾਂ ਦੇ ਵਿੱਚ, ਉਸ ਦੇ ਬਾਰੇ ਵੀ ਆਪਾਂ ਦੁਬਾਰਾ ਗੱਲਬਾਤ ਅੱਜ ਫੇਰ ਕਰਾਂਗੇ। ਤੇ ਜਾਣਕਾਰੀ ਲੰਬੀ ਜ਼ਰੂਰ ਹੋ ਸਕਦੀ ਹੈ, ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ ਤੁਸੀਂ, ਸਾਨੂੰ ਸਪੋਰਟ ਕਰ ਸਕਦੇ ਹੋ ਸਟਾਰ ਭੇਜ ਕੇ ਜਾਂ ਕਮੈਂਟ ਕਰਕੇ, ਠੀਕ ਹੈ ਜੀ। ਤੇ ਬਾਕੀ ਆਪਾਂ ਗੱਲਬਾਤ ਕਰਦੇ ਹਾਂ ਮੌਸਮ ਦੀ। ਜਿਵੇਂ ਕਿ ਅੱਜ ਦਿਨ ਵੇਲੇ ਸਵੇਰ ਦੇ ਸਮੇਂ ਜਿਹੜਾ ਧੁੰਦ ਤੋਂ ਮੌਸਮ ਸੀ ਉਹ ਰਹਿਤ ਰਿਹਾ। ਸਿਰਫ ਪਹਾੜੀ ਖੇਤਰਾਂ ਦੇ ਨੇੜੇ ਤੇੜੇ ਥੋੜ੍ਹੀ ਬਹੁਤ ਜਿਹੜੀ ਧੁੰਦ ਸੀ ਉਹ ਕਿਤੇ ਕਿਤੇ ਦੇਖਣ ਨੂੰ ਮਿਲੀ ਹੈ। ਬਾਕੀ ਇਲਾਕੇ ਜਿਹੜੇ ਮੌਸਮ ਦੇ ਜਿਹੜਾ ਪੱਖ ਤੋਂ ਆਪਾਂ ਕਹਿ ਸਕਦੇ ਹਾਂ ਧੁੰਦ ਦੇ ਪੱਖ ਤੋਂ ਜਿਹੜੇ ਸਾਫ਼ ਤੇ ਖੁਸ਼ਕ ਹੀ ਦੇਖਣ ਨੂੰ ਮਿਲੇ ਤੇ ਚੜ੍ਹਦਾ ਸੂਰਜ ਜਿਹੜਾ ਉਹ ਆਪਾਂ ਨੂੰ ਚਮਕਦਾ ਹੋਇਆ ਨਜ਼ਰ ਆਇਆ ਤੇ ਜਿਹੜੀ ਧੁੱਪ ਵੀ ਜਿਹੜੀ ਆਪਾਂ ਨੂੰ ਵਧੀਆ ਚਮਕਦੀ ਨਜ਼ਰ ਆਈ। ਤੇ ਬਹੁਤ ਸਾਰੇ ਵੀਰਾਂ ਨੇ, ਕਿਸਾਨ ਭਰਾਵਾਂ ਨੇ ਸਪਰੇਅ ਦਾ ਕੰਮਕਾਰ ਵੀ ਅੱਜ ਕੀਤਾ ਹੋਊਗਾ ਤੇ ਕੁਝ ਨੇ ਹਜੇ ਕਰਨਾ ਤੇ ਕੁਝ ਨੇ ਪਾਣੀ ਵੀ ਦੇ ਦਿੱਤਾ ਹੋਊਗਾ ਫਸਲਾਂ ਨੂੰ। ਤੇ ਇਸੇ ਸਿਸਟਮ ਦੇ ਲੰਘਣ ਤੋਂ ਬਾਅਦ, ਕਿਉਂਕਿ ਜਿਹੜਾ ਇੱਕ ਸਿਸਟਮ ਆਪਾਂ ਪਿਛਲੇ ਦਿਨਾਂ ਵਿੱਚ ਪਹਾੜੀ ਖੇਤਰਾਂ ਦੇ ਵਿੱਚ ਦਿਖਾਇਆ ਸੀ ਉਹ ਲੰਘ ਚੁੱਕਿਆ, ਉਹ ਸਾਫ਼ ਹੋ ਚੁੱਕਿਆ ਹੈ। ਹੁਣ ਜਿਹੜਾ ਮੌਸਮ ਆ ਉਹ ਸਾਫ਼ ਤੁਹਾਨੂੰ ਦਿਖਾਈ ਦੇ ਰਿਹਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸਿਸਟਮ ਹੋਰ ਐਕਟੀਵੇਟ ਹੋ ਰਿਹਾ ਹੈ, ਉਹਦੇ ਬਾਰੇ ਸਾਰੀ ਗੱਲਬਾਤ ਆਪਾਂ ਨਾਲ ਨਾਲ ਕਰਦੇ ਜਾਵਾਂਗੇ ਜੀ। ਤੇ ਅੱਜ ਦੇ ਜਿਹੜੇ ਮੌਸਮ ਦੀ ਝਾਤ ਆਪਾਂ ਵਾਰ-ਵਾਰ ਇਸ ਕਰਕੇ ਕਹਿ ਰਹੇ ਹਾਂ ਕਿ ਅੱਜ ਦਿਨ ਵੇਲੇ ਜਿਹੜੀ ਅੱਜ ਹਵਾ ਸੀ ਠੰਡੀ, ਉੱਤਰ ਪੱਛਮੀ ਹਵਾਵਾਂ ਸੀ ਉਹ ਚੱਲ ਰਹੀਆਂ ਸਨ। ਠੰਡੀਆਂ ਹਵਾਵਾਂ ਚੱਲਣ ਦੇ ਕਾਰਨ ਜਿਹੜੀ ਸੁੱਕੀ ਠੰਡ ਆ ਜਾਣੀ ਕਿ ਉਸ ਦੇ ਨਾਲ ਥੋੜ੍ਹੀ ਜਿਹੀ ਦਿੱਕਤ ਜ਼ਰੂਰ ਆਉਂਦੀ ਹੈ ਹਾਰਟ ਦੇ ਮਰੀਜ਼ਾਂ ਨੂੰ ਜਾਂ ਹੋਰ ਵੀ ਕਈ ਮਰੀਜ਼ ਨੇ ਹੁੰਦੇ ਨੇ ਜਿਹੜੇ, ਉਹਨਾਂ ਨੂੰ ਜਿਹੜੀ ਇਸ ਸੁੱਕੀ ਠੰਡ ਦੇ ਵਿੱਚ ਜ਼ਿਆਦਾ ਦਿੱਕਤ ਆ ਜਾਂਦੀ ਹੈ, ਕਿਉਂਕਿ ਠੰਡ ਆਪਾਂ ਕਹਿੰਦੇ ਵੀ ਘੱਟ ਹੋ ਗਈ, ਧੁੱਪ ਲੱਗਦੀ ਹੈ, ਜਿੱਥੇ ਹਵਾ ਨਹੀਂ ਲੱਗਦੀ ਸੀ ਉੱਥੇ ਵਧੀਆ ਨਿੱਘੀ ਜਿਹੜੀ ਧੁੱਪ ਲੱਗ ਰਹੀ ਸੀ। ਪਰ ਜਿਹੜੀ ਖੁੱਲ੍ਹੇ ਮੈਦਾਨਾਂ ਦੇ ਵਿੱਚ ਜੇ ਆਪਾਂ ਕਿਤੇ ਟੂ ਵੀਲਰ ਦੇ ਉੱਤੇ ਜਾਂਦੇ ਹਾਂ ਤਾਂ ਇਸ ਸਿਸਟਮ ਦੇ ਨਾਲ ਜਿਹੜੀ ਠੰਡ ਬਹੁਤ ਜ਼ਿਆਦਾ ਬਣੀ ਹੋਈ ਹੈ। ਤੇ ਇਸ ਤੋਂ ਬਚਾਅ ਰੱਖਿਓ ਬੱਚਿਆਂ ਦਾ, ਬਜ਼ੁਰਗਾਂ ਦਾ, ਆਪਣਾ ਤੇ ਪਸ਼ੂ ਪੰਛੀਆਂ ਦਾ ਜ਼ਰੂਰ ਇਹਨਾਂ ਦਿਨਾਂ ਦੇ ਵਿੱਚ ਖਿਆਲ ਆ ਜਿਹੜਾ ਉਹ ਰੱਖਣ ਦੀ ਕੋਸ਼ਿਸ਼ ਕਰਿਓ ਜੀ।
ਤੇ ਆਪਾਂ ਲੈ ਚੱਲਦੇ ਹਾਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੇ। ਜਿਹੜੇ ਸੱਜਣ ਮਿੱਤਰ ਨਵੇਂ ਜੁੜ ਰਹੇ ਨੇ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਕਰ ਸਕਦੇ ਹੋ ਜੀ। ਅਸੀਂ ਤੁਹਾਨੂੰ ਇਹ ਜਿਹੜੀ ਭਾਰਤੀ ਮੌਸਮ ਵਿਗਿਆਨ ਦੀ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੀ ਤਸਵੀਰ ਦਿਖਾ ਰਹੇ ਹਾਂ ਜੀ। ਇਹਦੇ ਵਿੱਚ ਆਪਾਂ ਬਿਲਕੁਲ ਇੱਕ ਚੀਜ਼ ਦੇਖ ਰਹੇ ਹਾਂ ਕਿ ਸਿਸਟਮ ਆ ਜਿਹੜਾ ਉਹ ਕਿਸੇ ਵੀ ਇਲਾਕੇ ਦੇ ਵਿੱਚ ਅੱਜ ਵੀ ਦਿਖਾਈ ਨਹੀਂ ਦਿੱਤਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਮੌਸਮ ਜਿਹੜਾ ਬਿਲਕੁਲ ਸਾਫ਼ ਆ ਪੰਜਾਬ ਦਾ ਵੀ ਆ, ਉੱਪਰ ਪਹਾੜੀ ਖੇਤਰਾਂ ਵਿੱਚ ਬੱਦਲਵਾਈ, ਬਰਫ਼ਬਾਰੀ ਜ਼ਰੂਰ ਦਿਖਾਈ ਦੇ ਰਹੀ ਹੈ। ਆ ਰਾਜਸਥਾਨ ਦਾ ਹੇਠਲੇ ਹਿੱਸੇ ਦੇ ਵਿੱਚ, ਆ ਹਰਿਆਣੇ ਦਾ ਤੇ ਦਿੱਲੀ ਦਾ ਇੱਧਰਲੀ ਸਾਈਡ। ਤਾਂ ਇਹ ਮੌਸਮ ਜਿਹੜਾ ਅੱਜ ਧੁੱਪ ਤੋਂ ਜਾਣੀ ਕਿ ਧੁੰਦ ਤੋਂ ਵੀ ਰਾਹਤ ਆ ਜਿਹੜੀ ਇਸ ਸਿਸਟਮ ਦੇ ਨਾਲ ਮਿਲੀ ਹੈ। ਤਾਂ ਕੱਲ੍ਹ ਨੂੰ ਵੀ ਜਿਹੜਾ ਇਹ ਸਿਸਟਮ ਇਸੇ ਤਰ੍ਹਾਂ ਰਹਿਣ ਦੀ ਉਮੀਦ ਬਣੀ ਹੋਈ ਹੈ ਜੀ। ਕੱਲ੍ਹ ਨੂੰ ਵੀ ਮੌਸਮ ਜਿਹੜਾ ਸਾਫ਼ ਰਹਿਣ ਦੀ ਉਮੀਦ ਬਣੀ ਆ, ਪਰ ਧੁੰਦ ਤੋਂ ਰਾਹਤ ਆ। ਸਿਰਫ ਕਿਤੇ ਲਿਮਟਿਡ ਜਿਹੇ ਖੇਤਰ ਦੇ ਵਿੱਚ ਜਾਂ ਜਿੱਥੇ ਥੋੜ੍ਹੀ ਬਹੁਤ ਖੇਤੀਬਾੜੀ ਵਾਲਾ ਸਿਸਟਮ ਹੁੰਦਾ, ਉੱਥੇ ਜ਼ਰੂਰ ਧੁੰਦ ਬਣ ਸਕਦੀ ਹੈ, ਪਰ ਧੁੰਦ ਤੋਂ ਜਿਹੜੀ ਕੱਲ੍ਹ ਨੂੰ ਵੀ ਰਾਹਤ ਮਿਲਣ ਦੇ ਆਸਾਰ ਨੇ। ਜੇਕਰ ਤਾਪਮਾਨ ਦੀ ਗੱਲ ਕਰੀਏ, ਜੇਕਰ ਅੱਜ ਤਾਪਮਾਨ ਜਿਹੜੀ ਲੰਘੀ ਰਾਤ ਸੀ, ਇਹਨਾਂ ਦੇ ਵਿੱਚ ਤਾਪਮਾਨ 6, 7, 8 ਡਿਗਰੀ ਤੱਕ ਜਾਂ 9 ਡਿਗਰੀ ਤੱਕ ਦਰਜ ਕੀਤੇ ਗਏ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਾਪਮਾਨ ਆ ਜਿਹੜਾ ਹੋਰ ਵੀ 2-3 ਡਿਗਰੀ ਘਟੂਗਾ, ਯਾਨੀ ਕਿ ਇਸ ਠੰਡ ਦੇ ਜਿਹੜੀ ਹਵਾ ਚੱਲ ਰਹੀ ਹੈ, ਇਸ ਦੇ ਵਿੱਚ ਤਾਪਮਾਨ ਦੇ ਵਿੱਚ ਬਹੁਤ ਸਾਰੀ ਜਿਹੜੀ ਗਿਰਾਵਟ ਆ ਜਾਊਗੀ, ਜਿਹਦੇ ਨਾਲ ਕੁਝ ਲਿਮਟਿਡ ਜਿਹੇ ਖੇਤਰਾਂ ਦੇ ਵਿੱਚ, ਚਾਹੇ ਉਹ ਰਾਜਸਥਾਨ ਦੇ ਨੇ, ਚਾਹੇ ਉਹ ਪੰਜਾਬ ਦੇ ਨੇ, ਚਾਹੇ ਹਰਿਆਣੇ ਦੇ ਨੇ, ਚਾਹੇ ਦਿੱਲੀ, ਯੂਪੀ, ਐਮਪੀ, ਕਿਸੇ ਵੀ ਇਲਾਕੇ ਦੇ ਨੇ, ਉੱਥੇ ਥੋੜ੍ਹਾ ਬਹੁਤ ਨਾ ਮਾਤਰ ਦੇ ਰੂਪ ਵਿੱਚ ਕੋਰਾ ਪੈਣ ਦੀ ਉਮੀਦ ਕੱਲ੍ਹ ਨੂੰ ਬਣੀ ਹੋਈ ਹੈ। ਕੱਲ੍ਹ ਨੂੰ ਕੋਰਾ ਪੈਣ ਦੀ ਉਮੀਦ ਹੈ। ਧੁੰਦ ਤੋਂ ਰਾਹਤ ਕੱਲ੍ਹ ਨੂੰ ਵੀ ਇਸੇ ਤਰ੍ਹਾਂ ਜਾਪ ਰਹੀ ਹੈ। ਕੱਲ੍ਹ ਨੂੰ ਵੀ ਜਿਹੜੀ ਧੁੰਦ ਨਹੀਂ ਪਊਗੀ, ਚਮਕਦਾ ਹੋਇਆ ਸੂਰਜ ਦੇਖਣ ਨੂੰ ਮਿਲੂਗਾ। ਤੇ ਬਾਕੀ ਆਪਾਂ ਸਮੇਂ-ਸਮੇਂ ਦੇ ਉੱਤੇ ਜਿਵੇਂ ਵੀ ਅਪਡੇਟ ਆਉਂਦੀ ਹੈ ਜੀ, ਉਹ ਸਾਰੀ ਗੱਲਬਾਤ ਵੱਖ-ਵੱਖ ਸੈਟਲਾਈਟਾਂ ਤੋਂ ਦੇਖ ਕੇ ਤੁਹਾਡੇ ਤੱਕ ਸਾਂਝੀ ਕਰਦੇ ਰਹਾਂਗੇ, ਜਾਣਕਾਰੀ ਜਿਵੇਂ ਵੀ ਆਉਂਦੀ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸਿਸਟਮ ਬਾਰੇ ਜਿਹੜਾ ਪ੍ਰੈਸ ਨੋਟ ਦੇ ਵਿੱਚ ਜਾਣਕਾਰੀ ਆਈ ਆ ਭਾਰਤੀ ਮੌਸਮ ਵਿਗਿਆਨ ਦੇ, ਉਸ ਦੀ ਗੱਲਬਾਤ ਕਰਾਂਗੇ ਜੀ। ਉਹ ਸਾਰੀ ਪ੍ਰੈਸ ਨੋਟ ਆਪਾਂ ਸਕਰੀਨਸ਼ਾਟ ਨੇ ਜਿਹੜੇ ਉਹ ਲਏ ਹੋਏ ਨੇ, ਉਹ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦਿਖਾ ਦਈਏ। ਉਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਪਹਾੜੀ ਖੇਤਰਾਂ ਦੇ ਵਿੱਚ ਸਿਰਫ ਬਰਫ਼ਬਾਰੀ ਬਣੀ ਹੋਈ ਆ ਉੱਪਰਲੇ ਖੇਤਰਾਂ ਦੇ ਵਿੱਚ। ਹੇਠਲੇ ਪੱਧਰ ਦੇ ਉੱਤੇ ਦੇਖੋ, ਬਿਲਕੁਲ ਸਾਫ਼ ਮੌਸਮ ਦਿਖਾਈ ਦੇ ਰਿਹਾ। ਪਰ ਇੱਕ ਸਿਸਟਮ ਆ ਬਣ ਗਿਆ ਜੀ, ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਨਾਲ ਬੱਦਲਵਾਈ ਨਿਕਲੂਗੀ, ਯਾਨੀ ਕਿ ਲਹਿੰਦੇ ਵਾਲੀ ਸਾਈਡ ਤੋਂ ਬਣ ਗਿਆ ਇਹ ਸਿਸਟਮ, ਇਸ ਤਰ੍ਹਾਂ ਮੂਵ ਕਰਦਾ ਹੁੰਦਾ ਜੀ। ਫਿਰ ਇੱਥੋਂ ਜਿਹੜੀਆਂ ਇਹ ਹਵਾਵਾਂ ਇਸ ਤਰ੍ਹਾਂ ਜਾਣਗੀਆਂ ਤਾਂ ਉਹ ਪਹਾੜੀ ਖੇਤਰਾਂ ਨਾਲ ਟਕਰਾਉਣਗੀਆਂ, ਟਕਰਾ ਕੇ ਠੰਡੀਆਂ ਹਵਾਵਾਂ ਫਿਰ ਇੱਧਰ ਨੂੰ ਇਸ ਸਿਸਟਮ ਨੂੰ ਮੂਵ ਕਰਨਗੀਆਂ, ਯਾਨੀ ਕਿ ਹੇਠਲੇ ਖੇਤਰਾਂ ਦੇ ਵਿੱਚ ਵੀ ਇਸ ਸਿਸਟਮ ਦੇ ਨਾਲ ਜਿਹੜੀ ਬੱਦਲਵਾਈ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਲੰਘੂਗੀ। ਉਹ ਸਾਰੀ ਗੱਲਬਾਤ ਆਪਾਂ ਭਾਰਤੀ ਮੌਸਮ ਵਿਗਿਆਨ ਦੀ ਜਿਹੜਾ ਪ੍ਰੈਸ ਨੋਟ ਆ ਉਹਦੇ ਉੱਤੇ ਲੈ ਚੱਲਦੇ ਆ ਤੁਹਾਨੂੰ। ਆ ਦੇਖ ਸਕਦੇ ਹੋ, ਉਸ ਦੇ ਵਿੱਚ ਸਾਰੀ ਗੱਲਬਾਤ ਕੀਤੀ ਹੋਈ ਹੈ ਜੀ। ਜਿਵੇਂ ਵੀ ਅਪਡੇਟ ਆਉਂਦੀ ਹੈ ਇਸ ਤਸਵੀਰ ਦੇ ਵਿੱਚ।
ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਜਿਵੇਂ ਇਸ ਤਸਵੀਰ ਦੇ ਵਿੱਚ ਤੁਸੀਂ ਜੇਕਰ ਦੇਖੋ ਤਾਂ ਸਭ ਤੋਂ ਪਹਿਲਾਂ ਆਪਾਂ ਪੰਜਾਬ ਦਾ ਮੌਸਮ ਦੇਖਦੇ ਹਾਂ ਜੀ। ਇਹ 30 ਤਰੀਕ ਤੱਕ ਦੀ ਅਪਡੇਟ ਹੈ ਜੀ। ਇਹਦੇ ਵਿੱਚ ਇਹ ਅੱਜ ਤੋਂ ਲਾ ਲਓ, ਯਾਨੀ ਕਿ 24 ਤਰੀਕ ਨੂੰ ਮੌਸਮ ਡਰਾਈ ਹੈ ਜੀ। ਆ ਦੇਖ ਲਓ, 25 ਨੂੰ ਡਰਾਈ ਆ, 26 ਨੂੰ ਡਰਾਈ ਆ, 27 ਨੂੰ ਵੀ ਡਰਾਈ ਹੈ। ਤੇ ਉਸ ਤੋਂ ਬਾਅਦ 28, 29, 30 ਤੇ 29, 30 ਤੱਕ ਜਿਹੜਾ ਮੌਸਮ ਉਹ ਡਰਾਈ ਦਿਖਾਈ ਦੇ ਰਿਹਾ। ਉਸ ਤੋਂ ਬਾਅਦ ਜਿਹੜਾ ਹਿਮਾਚਲ ਦੇ ਵਿੱਚ ਹੈ, 24, 25, 26, 27, 28 ਨੂੰ ਉੱਥੇ ਪਹਾੜੀ ਖੇਤਰਾਂ ਵਿੱਚ ਬੱਦਲਵਾਈ ਆ ਰਹੀ ਹੈ ਜੀ। ਆਹ ਦੇਖ ਸਕਦੇ ਹੋ ਉਰੇ 29 ਨੂੰ ਸਾਫ਼ ਹੈ ਜੀ, 30 ਨੂੰ ਫੇਰ ਬੱਦਲਵਾਈ ਹੈ। 20-25% ਚਾਂਸ ਨੇ ਇਸ ਸਿਸਟਮ ਦੇ ਦੁਬਾਰਾ। ਤੇ ਉਸ ਤੋਂ ਬਾਅਦ ਜੰਮੂ ਐਂਡ ਕਸ਼ਮੀਰ ਦੇ ਵਿੱਚ 24, 25, 26 ਨੂੰ ਅੱਜ ਮੌਸਮ ਸਾਫ਼ ਸੀ, 25 ਨੂੰ ਵੀ ਸਾਫ਼ ਰਹੂਗਾ, 26 ਨੂੰ ਸਾਫ਼ ਰਹੂ, 27, 28, 29, 30 ਤਰੀਕ ਤੱਕ ਇਹ ਸਿਸਟਮ ਐਕਟਿਵ ਹੋ ਜਾਊਗਾ ਜੀ। ਇਸ ਦੇ ਨਾਲ ਤਕੜੀ ਝੱਟ ਜਿਹੜੀ ਲੱਗਣ ਦੀ ਉਮੀਦ ਹੈ। ਅੰਡੇਮਾਨ ਨਿਕੋਬਾਰ ਜਿਹੜੇ ਲਕਸ਼ਦੀਪ ਵਾਲੇ ਇਲਾਕੇ ਨੇ, ਉਹਨਾਂ ਦੇ ਵਿੱਚ ਵੀ ਇਹ ਦੇਖੋ ਉੱਪਰਲੇ ਖੇਤਰ ਦੇ ਵਿੱਚ ਬਣੀ ਹੋਈ ਹੈ ਇਹ ਤਸਵੀਰ, ਜਿਵੇਂ ਆਪਾਂ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਅਫੀਸ਼ੀਅਲ ਸਾਈਟ ਹੈ ਉਹਦੇ ਵਿੱਚ ਦੇਖਦੇ ਹੁੰਦੇ ਆ ਜੀ। ਤੇ ਉਹਦੇ ਮੁਤਾਬਕ ਆ ਦੇਖੋ ਉਰੇ 50-50% ਜਿਹੜੇ ਚਾਂਸ ਬਣੇ ਹੋਏ ਨੇ, ਇਹ ਆਪਣੀਆਂ ਸਟੇਟਾਂ ਤੋਂ ਕਾਫੀ ਦੂਰ ਨੇ ਜੀ। ਇਸ ਕਰਕੇ ਯਾਨੀ ਕਿ ਪੰਜਾਬ, ਹਰਿਆਣਾ, ਦਿੱਲੀ ਜਾਂ ਆਪਾਂ ਕਹਿ ਸਕਦੇ ਹਾਂ ਰਾਜਸਥਾਨ ਦੇ ਖੇਤਰਾਂ ਤੋਂ ਦੂਰ ਨੇ ਇਹ, ਠੀਕ ਆ ਜੀ। ਇਹ ਸਾਰੇ ਇਲਾਕੇ 'ਚ 20-25% ਚਾਂਸ ਨੇ ਜੀ। ਮੌਸਮ ਡਰਾਈ ਤੇ ਖੁਸ਼ਕ ਜ਼ਿਆਦਾ ਰਹਿਣ ਦੀ ਉਮੀਦ ਹੈ। ਕਿਤੇ ਕਿਤੇ ਜੇ ਜਿਹੜੀ ਇਹ ਗ੍ਰੀਨ ਪੱਟੀ ਦਿਖਾਈ ਗਈ ਆ ਉਹਨਾਂ ਵੱਲੋਂ। ਜੇਕਰ ਆਪਾਂ ਪੰਜਾਬ, ਹਰਿਆਣਾ, ਰਾਜਸਥਾਨ ਦੀ ਗੱਲ ਕਰ ਰਹੇ ਹਾਂ ਤਾਂ ਹਰਿਆਣੇ ਦੇ ਵਿੱਚ ਵੀ ਦੇਖ ਸਕਦੇ ਹੋ, ਹਰਿਆਣਾ, ਚੰਡੀਗੜ੍ਹ, ਦਿੱਲੀ, ਇੱਥੇ ਵੀ ਜਿਹੜਾ ਮੌਸਮ ਸਾਫ਼ ਆ ਜੀ। 24 ਨੂੰ ਸਾਫ਼ ਆ, 25 ਨੂੰ ਸਾਫ਼ ਆ, 26, 27, 28 ਨੂੰ ਸਾਫ਼ ਆ ਤੇ 29, 30 ਨੂੰ ਵੀ ਜਿਹੜਾ ਇੱਥੇ ਸਾਫ਼ ਹੈ। ਪਰ 29, 30 ਨੂੰ ਜਿਹੜਾ ਉੱਤਰਾਖੰਡ ਦੇ ਵਿੱਚ ਜ਼ਰੂਰ ਬੱਦਲਵਾਈ ਬਣ ਗਈ ਹੈ। ਤੇ ਆ ਬਾਕੀ ਉਸ ਤੋਂ ਬਾਅਦ 24, 25, 26, 27 ਤੱਕ, 28 ਤੱਕ ਜਿਹੜਾ ਬਿਲਕੁਲ ਸਾਫ਼ ਦਿਖਾਇਆ ਗਿਆ ਜੀ ਮੌਸਮ। ਤੇ ਉਸ ਤੋਂ ਬਾਅਦ ਉੱਤਰ ਪ੍ਰਦੇਸ਼ ਦਾ ਵੀ ਜਿਹੜਾ ਮੌਸਮ ਆ ਉਹ ਸਾਫ਼ ਦਿਖਾਇਆ ਗਿਆ। ਮੱਧ ਪ੍ਰਦੇਸ਼ ਤੇ ਉੱਤਰ ਪ੍ਰਦੇਸ਼ ਦਾ ਦੋਨਾਂ ਖੇਤਰਾਂ ਦਾ ਜਿਹੜਾ ਸੂਬਿਆਂ ਦਾ ਜਿਹੜਾ ਮੌਸਮ ਆ ਉਹ ਸਾਫ਼ ਦਿਖਾਇਆ ਗਿਆ। ਰਾਜਸਥਾਨ ਦਾ ਵੀ ਸਾਫ਼ ਦਿਖਾਇਆ ਗਿਆ। ਸਿਰਫ ਜਿਹੜੀ ਇਹ ਪੱਟੀ ਬਣੀ ਹੋਈ ਆ, ਇਹ ਜੰਮੂ ਐਂਡ ਕਸ਼ਮੀਰ, ਲਦਾਖ ਦੇ ਖੇਤਰਾਂ ਵਿੱਚ ਬਰਫ਼ਬਾਰੀ ਵੀ ਹੋਊਗੀ ਤੇ ਮੀਂਹ ਦੀਆਂ ਕਾਰਵਾਈਆਂ ਵੀ ਹੋਣਗੀਆਂ। ਤੇ ਇਸ ਦੇ ਵਜੋਂ ਹਿਮਾਚਲ ਦੇ ਵੀ ਕੁਝ ਖੇਤਰਾਂ ਦੇ ਵਿੱਚ ਆ ਬੱਦਲਵਾਈ ਦੇ ਨਾਲ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ ਹਲਕੀਆਂ। ਤੇ ਇਸੇ ਤਰ੍ਹਾਂ ਇਹ ਸਿਸਟਮ ਜਿਹੜਾ ਐਕਟਿਵ ਆਉਣ ਵਾਲੇ ਦਿਨਾਂ ਦੇ ਵਿੱਚ ਹੋਊਗਾ ਜੀ। ਪਰ ਹਜੇ ਫਿਲਹਾਲ ਇਸ ਸਿਸਟਮ ਦਾ ਕੋਈ ਵੀ ਪ੍ਰਭਾਵ ਜਿਹੜਾ ਆਪਾਂ ਨੂੰ ਨਹੀਂ ਦੇਖਣ ਨੂੰ ਮਿਲ ਰਿਹਾ। ਤੇ ਪੰਜਾਬ ਦੇ ਵਿੱਚ ਇਸ ਸਿਸਟਮ ਦਾ ਪ੍ਰਭਾਵ ਕਿੰਨਾ ਕੁ ਆ, ਉਹ ਸਾਰੀ ਗੱਲਬਾਤ ਤੁਹਾਨੂੰ ਮੈਂ ਇਸ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਵਿੱਚ ਦਿਖਾ ਦਿੰਦਾ ਜੀ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਜਾਇਓ ਜਿਹੜੇ ਸੱਜਣ ਮਿੱਤਰ ਜੁੜੇ ਹੋਏ ਨੇ। ਇਸ ਸਮੇਂ ਪਰਸੈਂਟੇਜ ਦੇ ਹਿਸਾਬ ਨਾਲ ਜੇਕਰ ਗੱਲ ਕਰੀਏ ਤਾਂ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਪ੍ਰਾਈਵੇਟ ਸੰਸਥਾ, ਇਹਦੇ ਸੈਟਲਾਈਟ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਅੱਜ ਰਾਤ ਨੂੰ ਹਲਕੀ ਬੱਦਲਵਾਈ ਲੰਘਦੀ ਹੋਈ ਨਜ਼ਰ ਆਊਗੀ। ਧੁੰਦ ਨੁਮੀ ਬੱਦਲਵਾਈ ਹੋਊਗੀ, ਪਰ ਇਹ ਕੋਈ ਜ਼ਿਆਦਾ ਸੰਘਣੀ ਨਹੀਂ ਹੋਊਗੀ, ਮੀਂਹ ਵਾਲੇ ਹਾਲਾਤ ਵਾਲੀ ਨਹੀਂ ਹੋਊਗੀ। ਕੱਲ੍ਹ ਨੂੰ ਵੀ ਜਿਹੜਾ ਮੌਸਮ ਆ ਉਹ ਸਾਫ਼ ਤੇ ਖੁਸ਼ਕ ਦਿਖਾਈ ਦੇ ਰਿਹਾ ਹੈ। ਤੇ ਜਿਹਦੇ ਕਰਕੇ ਜਿਹੜਾ ਤੁਸੀਂ ਦੇਖ ਪਾ ਰਹੇ ਹੋ ਜੀ, ਇਹ 25 ਤਰੀਕ ਨੂੰ ਹਲਕੀ ਬੱਦਲਵਾਈ ਆ ਰਹੀ ਹੈ, ਪਰ ਧੁੱਪ ਚਮਕਦੀ ਹੋਈ ਨਜ਼ਰ ਆਊਗੀ। ਹਲਕੀ ਹੈ ਜੀ, ਜਿਵੇਂ ਰਾਤ ਨੂੰ ਅੱਜ ਬੱਦਲ ਲੰਘਣਗੇ ਧੁੰਦ ਜੀ ਦੇ, ਉਹ ਇੱਥੇ ਵੀ ਕੱਲ੍ਹ ਨੂੰ ਵੀ ਹਲਕੇ ਹਲਕੇ ਕਿਤੇ ਕਿਤੇ ਦਿਖਾਈ ਦੇਣਗੇ, ਪਰ ਚਮਕਦਾ ਹੋਇਆ ਸੂਰਜ ਜ਼ਰੂਰ ਨਜ਼ਰ ਆਊਗਾ। ਧੁੰਦ ਤੋਂ ਜਿਹੜੀ ਥੋੜ੍ਹੀ ਜਿਹੀ ਰਾਹਤ ਨਜ਼ਰ ਆ ਰਹੀ ਹੈ। ਜੇਕਰ 26 ਤਰੀਕ ਦੀ ਗੱਲ ਕਰੀਏ ਤਾਂ 26 ਤਰੀਕ ਨੂੰ ਵੀ ਹਲਕੀ ਬੱਦਲਵਾਈ ਹੈ, ਧੁੰਦਨੁਮਾ ਮਾਹੌਲ ਬਣਨ ਦੀ ਉਮੀਦ ਬਣ ਰਹੀ ਹੈ ਇੱਥੇ, ਕਿਉਂਕਿ ਉੱਪਰਲੇ ਪੱਧਰ 'ਤੇ ਬੱਦਲ ਹੋਣਗੇ, ਹੇਠਲੇ ਪੱਧਰ 'ਤੇ ਜ਼ਮੀਨੀ ਧੁੰਦ ਹੋਊਗੀ। ਅਤੇ 27 ਨੂੰ ਵੀ ਇਸੇ ਤਰ੍ਹਾਂ ਰਹਿਣ ਦੀ ਉਮੀਦ ਹੈ। 28 ਨੂੰ ਵੀ ਬੱਦਲਵਾਈ ਵਾਲਾ ਸਿਸਟਮ ਆ ਜੀ। 29 ਨੂੰ ਵੀ ਬੱਦਲਵਾਈ ਵਾਲਾ ਸਿਸਟਮ ਆ, ਤੁਸੀਂ ਦੇਖ ਸਕਦੇ ਹੋ। 30 ਨੂੰ ਵੀ ਬੱਦਲਵਾਈ ਦੇ ਨਾਲ ਧੁੰਦ ਦੇ ਜਿਹੜੇ ਉਮੀਦ ਆ। 31 ਤਰੀਕ ਨੂੰ ਵੀ ਬੱਦਲਵਾਈ ਦੇ ਨਾਲ ਮੀਂਹ ਦੇ ਜਿਹੜੇ ਚਾਂਸ ਬਣ ਰਹੇ ਨੇ। ਫਿਰ 1, 2 ਤੇ 3 ਤਰੀਕ ਨੂੰ ਵੀ ਜਿਹੜੀ ਇਸ ਸਮੇਂ ਬੱਦਲਵਾਈ ਦੇ ਨਾਲ ਮੀਂਹ ਦੇ ਚਾਂਸ ਜਿਹੜੇ ਬਣ ਰਹੇ ਨੇ। 1, 2 ਤਰੀਕ ਨੂੰ ਤਾਂ ਯਾਨੀ ਕਿ 1 ਜਨਵਰੀ 2026 ਨੂੰ ਨਵੇਂ ਸਾਲ ਵਾਲੇ ਦਿਨ 24% ਚਾਂਸ ਨੇ ਜੀ। ਫਿਰ 2 ਤਰੀਕ ਨੂੰ 22% ਚਾਂਸ ਨੇ। ਇਸ ਤਰ੍ਹਾਂ ਵੱਖ-ਵੱਖ ਦਿਨਾਂ ਦੇ ਵਿੱਚ ਚਾਂਸ ਜ਼ਰੂਰ ਬਣੇ ਹੋਏ ਨੇ। ਕਿੰਨਾ ਕੁ ਸਟਰੋਂਗ ਹੋਊਗਾ, ਕਿੰਨਾ ਕੁ ਐਕਟੀਵੇਟ ਇਹ ਹੋਊਗਾ ਸਿਸਟਮ ਜਿਹੜਾ 30, 31, 29, 29 ਤੋਂ ਲੈ ਕੇ 31, 1, 2, 3 ਦੇ ਵਿੱਚ ਵਿੱਚ ਆ ਰਿਹਾ, ਇਸ ਦੀਆਂ ਕਾਰਵਾਈਆਂ ਕਿੰਨੀਆਂ ਕੁ ਹੋਣਗੀਆਂ, ਉਹ ਸਾਰੀ ਗੱਲਬਾਤ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਜਿਵੇਂ ਵੀ ਜਾਣਕਾਰੀ ਪ੍ਰਾਪਤ ਹੋਊਗੀ ਸਾਰੀ ਸਾਂਝੀ ਕਰ ਦਵਾਂਗੇ ਜੀ। ਫਿਲਹਾਲ ਇੰਨੀ ਕੁ ਅਪਡੇਟ ਪ੍ਰਾਪਤ ਹੋਈ ਆ ਕਿ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ ਇਸ ਸਿਸਟਮ ਦੇ ਨਾਲ ਕਿਣਮਣ ਕਣੀ ਹੋਣ ਦੀ ਉਮੀਦ ਬਣ ਸਕਦੀ ਹੈ ਤੇ ਦੂਜਾ ਇਸ ਸਿਸਟਮ ਦਾ ਪ੍ਰਭਾਵ ਪਹਾੜੀ ਖੇਤਰਾਂ 'ਤੇ ਪਊਗਾ। ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਹੋਊਗੀ, ਜਿਹਦੇ ਨਾਲ ਬੱਦਲੀ ਸਿਸਟਮ ਐਕਟਿਵ ਹੁੰਦਾ ਹੋਇਆ ਨਜ਼ਰ ਆਊਗਾ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਆਪਾਂ ਇੱਕ ਚੌਥੇ ਸੈਟਲਾਈਟ ਦੀ ਗੱਲ ਕਰ ਲਈਏ, ਜੋ ਭਾਰਤੀ ਮੌਸਮ ਵਿਗਿਆਨ ਦੀਆਂ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟ ਨੇ ਜੀ। ਇਹਦੇ ਵਿੱਚ ਦੇਖੋ ਦਿੱਲੀ ਦਾ 19, 20, 21, 18 ਇਸ ਤਰ੍ਹਾਂ ਤਾਪਮਾਨ ਬਣਿਆ ਹੋਇਆ। ਤੇ ਉਸ ਤੋਂ ਬਾਅਦ ਫਿਰ ਜਿਹੜਾ ਇਹ ਹੋਰ ਸਟੇਟਾਂ ਦਾ ਤਾਪਮਾਨ ਆ, ਜਿਵੇਂ ਮਨਾਲੀ ਦਾ ਹੋ ਗਿਆ, ਦੇਖੋ ਮਾਈਨਸ 'ਚ 8 ਡਿਗਰੀ, ਲਦਾਖ 'ਚ ਮਾਈਨਸ 'ਚ 12 ਡਿਗਰੀ। ਇਸ ਤਰ੍ਹਾਂ ਜਿੱਥੇ ਪਹਾੜੀ ਖੇਤਰਾਂ 'ਚ ਬਰਫ਼ਬਾਰੀ ਹੋ ਰਹੀ ਆ ਉੱਪਰਲੇ ਹਿੱਸੇ ਦੇ ਵਿੱਚ, ਉੱਥੇ ਜਿਹੜਾ ਇਹ ਸਿਸਟਮ ਐਕਟਿਵ ਹੈ, ਉੱਥੇ ਥੋੜ੍ਹੀ ਜਿਹੀ ਭਾਰੀ ਬਰਫ਼ ਜਿਹੜੀ ਗਿਰਾਵਟ ਆਈ ਹੋਈ ਹੈ ਤਾਪਮਾਨ ਦੇ ਵਿੱਚ। ਬਾਕੀ ਲੁਧਿਆਣੇ ਦਾ 20, 15 ਲੁਧਿਆਣੇ ਦਾ, ਪਟਿਆਲੇ ਦਾ 12, ਫਿਰ 13 ਸਿਰਸੇ ਦਾ, 11 ਹੁਸ਼ਿਆਰ ਦਾ, ਪਾਣੀਪਤ ਦਾ 10 ਡਿਗਰੀ, 9 ਡਿਗਰੀ, 8 ਡਿਗਰੀ, 7 ਡਿਗਰੀ। ਯਾਨੀ ਕਿ ਇਹ ਜਿਹੜੀ ਇਸ ਸਮੇਂ ਦਾ ਸਿਸਟਮ ਚੱਲ ਰਿਹਾ ਉਸ ਦੇ ਮੁਤਾਬਕ ਗੱਲ ਕਰੀਏ ਤਾਂ ਜਿਹੜਾ 5, 6, 7 ਡਿਗਰੀ ਦੇ ਕਰੀਬ ਜਿਹੜਾ ਤਾਪਮਾਨ ਜ਼ਰੂਰ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਜੀ। ਜਿਹੜਾ ਜਿਹੜਾ ਤਾਪਮਾਨ ਆ ਉਹ ਆਪਾਂ ਨੂੰ ਇਸ ਤਰ੍ਹਾਂ ਦੇਖਣ ਨੂੰ ਮਿਲ ਸਕਦਾ ਜੀ। ਬਾਕੀ ਤਾਂ ਜਿਵੇਂ ਜਿਵੇਂ ਵੀ ਅਪਡੇਟ ਆਊਗੀ, ਉਹ ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਸਮੇਂ ਤੋਂ ਪਹਿਲਾਂ ਕਰਦੇ ਹੀ ਆ ਰਹੇ ਹਾਂ ਕਿ ਮੌਸਮ ਆ ਜਿਹੜਾ ਉਹ ਇਸ ਤਰ੍ਹਾਂ ਦਾ ਰਹਿ ਸਕਦਾ। ਤੇ ਬਾਕੀ ਤਾਪਮਾਨ ਨੇ ਜਿਹੜੇ ਤੁਹਾਨੂੰ ਦੱਸ ਹੀ ਦਿੱਤੇ ਨੇ ਕਿ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸਿਸਟਮ ਆ ਉਹ ਐਕਟਿਵ ਹੋਊਗਾ ਜੀ 31 ਤਰੀਕ ਦੇ ਨੇੜੇ ਤੇੜੇ, ਕਿ 31 ਤਰੀਕ ਤੱਕ ਕੀ ਆਧਾਰ ਇਸ ਸਿਸਟਮ ਦਾ ਬਣਦਾ, ਕਿੰਨਾ ਕੁ ਇਹ ਭਾਰੀ ਸਟਰੋਂਗ ਬਣਦਾ, ਕਿੰਨੇ ਕੁ ਇਸ ਦੇ ਹਲਕੇ ਫੁਲਕੇ ਮੀਂਹ ਦੇ ਚਾਂਸ ਬਣਦੇ ਨੇ। ਉਹ ਸਾਰੀ ਗੱਲਬਾਤ ਆਪਾਂ ਹਰ ਇੱਕ ਰੋਜ਼ ਦਿਨ ਹਰ ਰੋਜ਼ ਵੀਡੀਓ ਦੇ ਰਾਹੀਂ ਜਾਣਕਾਰੀ ਦੇ ਕੇ ਸਾਂਝੀ ਕਰ ਦਿਆ ਕਰਾਂਗੇ, ਕਿਉਂਕਿ ਬੱਦਲਵਾਈ ਦੇ ਨਾਲ ਧੁੰਦ ਦੀ ਜਿਹੜੀ ਤਸਵੀਰ ਆ ਉਹ ਕੱਲ੍ਹ ਤੋਂ ਅਗਲੇ ਦਿਨ ਫੇਰ ਦੁਬਾਰਾ ਦੇਖਣ ਨੂੰ ਮਿਲੂਗੀ। ਕੱਲ੍ਹ ਦਾ ਦਿਨ ਮੌਸਮ ਫੇਰ ਜਿਹੜਾ ਬਿਲਕੁਲ ਸਾਫ਼ ਤੇ ਖੁਸ਼ਕ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਤੇ ਸਾਡੇ ਬਹੁਤ ਸਾਰੇ ਦੋਸਤ ਮਿੱਤਰ ਜਿਹੜੇ ਸਾਡੇ ਵੱਡੇ ਭਰਾ ਨੇ, ਜੁੜਦੇ ਰਹਿੰਦੇ ਨੇ, ਸਾਨੂੰ ਲਾਈਕ ਵੀ ਕਰਦੇ ਨੇ, ਕਮੈਂਟ ਕਰਦੇ ਨੇ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਕਿਉਂਕਿ ਦੋਸਤੋ ਦੇਖੋ, ਹੁਣ ਤੁਹਾਡੀ ਸਪੋਰਟ ਦੀ ਲੋੜ ਹੁੰਦੀ ਹੈ, ਕਿਉਂਕਿ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੁਹਾਡਾ ਜਿਹੜਾ ਫਰਜ਼ ਹੋ ਜਾਂਦਾ। ਜਦੋਂ ਅਸੀਂ ਲਾਈਵ ਕੰਮ ਕਰਦੇ ਹਾਂ, ਜਦੋਂ ਤੁਹਾਡੇ ਤੱਕ ਇਹ ਜਾਣਕਾਰੀਆਂ ਪਹੁੰਚਾਉਂਦੇ ਹਾਂ, ਤਾਂ ਹੀ ਜਿਹੜਾ ਇਹ ਕੰਮ ਕਰਨ ਦਾ ਜਿਹੜਾ ਜੋ ਆਪਾਂ ਕਹਿ ਸਕਦੇ ਹਾਂ ਫਾਇਦਾ ਹੁੰਦਾ, ਜਦੋਂ ਅਸੀਂ ਤਾਂ ਤੁਸੀਂ ਸਾਨੂੰ ਸੁਣਦੇ ਹੋ, ਸਾਤੋਂ ਦੇਖੀ ਹੋਈ ਜਾਣਕਾਰੀ ਨੂੰ ਜਿਹੜਾ ਫੋਲੋ ਕਰਦੇ ਹੋ। ਕਿਉਂਕਿ ਜਿਵੇਂ ਅੱਜ ਅਸੀਂ ਰਾਤ ਦੀ ਜਾਣਕਾਰੀ ਦੇ ਵਿੱਚ ਦੱਸ ਦਿੱਤਾ ਸੀ ਕਿ ਪਹਾੜੀ ਖੇਤਰਾਂ ਦੇ ਨੇੜੇ ਤੇੜੇ ਬੱਦਲਵਾਈ ਬਣੂਗੀ। ਤੇ ਸਤਿ ਸ੍ਰੀ ਅਕਾਲ ਵੀਰ ਜੀ, ਦਰਸ਼ਨ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ, ਬਹੁਤ ਚੜ੍ਹਦੀ ਕਲਾ ਦੇ ਵਿੱਚੋਂ ਜੀ। ਤੇ ਅਸੀਂ ਜਿਹੜੀ ਜਾਣਕਾਰੀ ਅੱਜ ਦੀ ਦਿੱਤੀ ਆ ਜੀ, ਉਹ ਵੀ ਧੁੰਦ ਦੀ, ਕਿ ਜ਼ਿਆਦਾ ਸੰਘਣੀ ਧੁੰਦ ਨਾ ਬਣਨ ਦੇ ਹੀ ਅਸਾਰ ਨੇ। ਸਿਰਫ ਬੱਦਲਵਾਈ ਕੱਲ੍ਹ ਨੂੰ ਲੰਘਦੀ ਹੋਈ ਨਜ਼ਰ ਆਊਗੀ ਧੁੰਦ ਨੂੰ ਤਰੀਕੇ ਦੀ, ਪਰ ਧੁੰਦ ਤੋਂ ਰਾਹਤ ਜਿਹੜੀ ਕੱਲ੍ਹ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਕੱਲ੍ਹ ਨੂੰ ਵੀ ਮੌਸਮ ਸਾਫ਼ ਰਹਿਣ ਦੀ ਉਮੀਦ ਬਣੀ ਹੋਈ ਹੈ। ਤੇ ਪਰਸੋਂ ਤੋਂ ਫਿਰ ਧੁੰਦ ਦੇ ਜਿਹੜੇ ਚਾਂਸ ਬਣਨਗੇ। ਤੇ ਇੱਕ ਸਿਸਟਮ ਆ ਰਿਹਾ ਜਿਹੜਾ 31 ਤਰੀਕ ਦੇ ਨੇੜੇ ਤੇੜੇ, ਉਹ ਪਿਛਲੇ ਦਿਨਾਂ ਦੇ ਵਿੱਚ ਵੀ ਦੱਸਿਆ ਸੀ ਆਪਾਂ, ਉਸ ਦੇ ਚਾਂਸ ਹੁਣ ਤੱਕ ਜੋ ਜਾਣਕਾਰੀ ਪ੍ਰਾਪਤ ਹੋਈ ਹੈ ਉਹਦੇ ਵਿੱਚ 30-35% ਚਾਂਸ ਬਣ ਰਹੇ ਨੇ ਕਿ ਪੰਜਾਬ ਦੇ 30-35% ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ, ਰਾਜਸਥਾਨ ਦੇ ਵੀ ਜਾਂ ਹੋਰ ਵੀ ਕਈ ਖੇਤਰਾਂ ਦੇ ਵਿੱਚ। ਪਰ ਜਿਉਂ-ਜਿਉਂ ਉਹ ਸਿਸਟਮ ਨੇੜੇ ਲੱਗੂਗਾ ਤਾਂ ਤਿਉਂ-ਤਿਉਂ ਉਸ ਦੀ ਕੀ ਅਪਡੇਟ ਗਤੀਵਿਧੀ ਰਹੂਗੀ, ਉਹ ਸਾਰੀ ਗੱਲਬਾਤ ਆਪਾਂ ਹਰ ਰੋਜ਼ ਦੀ ਜਾਣਕਾਰੀ ਦੇ ਵਿੱਚ ਸਾਂਝੀ ਕਰਦੇ ਰਿਹਾ ਕਰਾਂਗੇ। ਬਾਕੀ ਤਾਪਮਾਨ ਨੇ ਜਿਹੜੇ ਤੁਹਾਨੂੰ ਦੱਸ ਹੀ ਦਿੱਤੇ ਨੇ ਕਿ ਰਾਤ ਨੂੰ 3 ਡਿਗਰੀ ਤੱਕ ਵੀ ਜਿਹੜੇ ਤਾਪਮਾਨ ਅੱਜ ਜਾ ਸਕਦੇ ਨੇ ਸਵੇਰ ਦੇ ਸਮੇਂ ਤੱਕ, ਕਿਉਂਕਿ ਅੱਜ ਜਿਹੜਾ ਆਪਾਂ ਕਹਿ ਸਕਦੇ ਹਾਂ ਜਿਹੜੀ ਠੰਡੀਆਂ ਹਵਾਵਾਂ ਨੇ ਉੱਤਰ ਪੱਛਮੀ, ਉਹਦੇ ਚੱਲਣ ਦੇ ਕਾਰਨ ਇਹ ਜਿਹੜਾ ਤਾਪਮਾਨ ਆ ਗਿਰਾਵਟ ਦੇ ਵਿੱਚ ਆਊਗਾ। ਜੇਕਰ ਇਹ 3 ਡਿਗਰੀ ਦੇ ਕਰੀਬ ਜਾਂਦਾ ਤਾਂ ਕੁਝ ਖੇਤਰਾਂ ਵਿੱਚ ਕੋਹਰਾ ਪੈਣ ਦੀ ਉਮੀਦ ਬਣ ਸਕਦੀ ਹੈ। ਅਦਰਵਾਈਜ਼ 4-5 ਡਿਗਰੀ ਦੇ ਕਰੀਬ ਵੀ ਰਹਿੰਦਾ, 5, 6, 7, 8, 9 ਤੱਕ, ਤਾਂ ਕੋਹਰਾ ਹਲਕਾ ਨਾ ਮਾਤਰ ਪੈਣ ਦੀ ਉਮੀਦ ਹੈ। ਤੇ ਬਾਕੀ ਜਿਹੜੇ ਦਿਨ ਦੇ ਤਾਪਮਾਨ ਨੇ ਉਹ ਤੁਹਾਨੂੰ ਦਿਖਾਈ ਦਿੱਤੇ ਨੇ ਕਿ 20, 22, 21 ਡਿਗਰੀ ਤੋਂ ਥੱਲੇ ਥੱਲੇ ਨੇ, ਇੰਨੇ ਕੁ 20, 21, 22 ਦੇ ਵਿੱਚ ਵਿੱਚ ਰਹਿ ਰਹੇ ਨੇ ਜੀ। ਘੱਟ ਤੋਂ ਘੱਟ ਤਾਪਮਾਨ ਜਿਹੜਾ 15 ਡਿਗਰੀ ਤੋਂ ਸ਼ੁਰੂ ਹੋਇਆ ਵਾ, 12, 13, 15, 14, ਇਸ ਤਰ੍ਹਾਂ ਵੱਖ-ਵੱਖ ਖੇਤਰਾਂ ਦਾ ਵੱਖ-ਵੱਖ ਤਾਪਮਾਨ ਆ ਜਿਹੜਾ ਉਹ ਬਣਿਆ ਹੋਇਆ। ਤੇ ਬਾਕੀ ਕੱਲ੍ਹ ਨੂੰ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ ਜੀ। ਤੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਆਪਾਂ ਧਾਰਮਿਕ ਰੀਲਾਂ ਪਾ ਰਹੇ ਹਾਂ ਜੀ ਉੱਥੋਂ ਫਤਿਹਗੜ੍ਹ ਸਾਹਿਬ ਦੀਆਂ ਜਾਂ ਹੋਰ ਵੀ। ਤੇ ਇੱਕ ਜ਼ਰੂਰੀ ਬੇਨਤੀ ਵੀ ਕਰੀ ਸੀ ਆਪਾਂ, ਉਸ ਨੂੰ ਵੀ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਰੀਲਾਂ ਨੂੰ ਵੀ ਸ਼ੇਅਰ ਜ਼ਰੂਰ ਕਰਕੇ ਹਾਜ਼ਰੀ ਲਗਵਾਇਆ ਕਰੋ। ਧੰਨਵਾਦ ਜੀ।